ਫਿਲੌਰ ਤੋਂ ਨਵਾਂ ਸ਼ਹਿਰ ਰੋਡ ਤੇ ਪੈਂਦੇ ਪਿੰਡ ਭਾਰ ਸਿੰਘਪੁਰ ਕੋਲ ਇੱਕ ਕਾਰ ਦੇ ਦਰਖਤ ਨਾਲ ਟਕਰਾਉਣ ਦਾ ਸਮਾਚਾਰ ਮਿਲਿਆ ਹੈ। ਇਹ ਟੱਕਰ ਐਨੀ ਭਿਆਨਕ ਸੀ ਕਿ ਦਰਖਤ ਨਾਲ ਵੱਜਣ ਉਪਰੰਤ ਕਾਰ ਦੇ ਪਰਖੱਚੇ ਉੱਡ ਗਏ ਅਤੇ ਗੱਡੀ ਵਿੱਚ ਬੈਠੀਆਂ 6 ਸਵਾਰੀਆਂ ਜ਼ਖਮੀ ਹੋ ਗਈਆਂ। ਇਸ ਘਟਨਾ ਸਬੰਧੀ ਜਾਣਕਾਰੀ ਦਿੰਦਿਆਂ ਜ਼ਖਮੀ ਹੋਏ ਨੌਜਵਾਨ ਨੇ ਦੱਸਿਆ ਕਿ ਅਸੀਂ ਨਕੋਦਰ ਰਾਹੋਂ ਅਤੇ ਆਉਣ ਤੋਂ ਹੁੰਦੇ ਹੋਏ ਫਿਲੌਰ ਸਾਈਡ ਨੂੰ ਜਾ ਰਹੇ ਸੀ ਕਿ ਜਦੋਂ ਪਿੰਡ ਭਾਰ ਸਿੰਘਪੁਰ ਕੋਲ ਪਹੁੰਚੇ ਤਾਂ ਕਾਰ ਅੱਗੇ ਆਏ ਇੱਕ ਮੋਟਰਸਾਈਕਲ ਨੂੰ ਬਚਾਉਣ ਦੇ ਸਮੇਂ ਗੱਡੀ ਬੇਕਾਬੂ ਹੋ ਕੇ ਦਰਖਤ ਨਾਲ ਟਕਰਾ ਗਈ, ਜਿਸ ਨਾਲ ਅਸੀਂ ਸਾਰੇ ਕਾਰ ਵਿੱਚ ਸਵਾਰ ਪਰਿਵਾਰ ਦੇ 6 ਮੈਂਬਰ ਜ਼ਖਮੀ ਹੋ ਗਏ। ਮੌਕੇ ਤੇ ਇਕੱਠੇ ਹੋਏ ਰਾਗੀ ਰਾਣੀ ਜ਼ਖਮੀਆਂ ਨੂੰ ਕਾਰ ਵਿੱਚੋਂ ਕੱਢ ਕੇ ਫਿਲੌਰ ਦੇ ਸਿਵਲ ਹਸਪਤਾਲ ਵਿੱਚ ਪਹੁੰਚਾਇਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਫਿਲੌਰ ਪੁਲਿਸ ਵੱਲੋਂ ਨੁਕਸਾਨੀ ਗਏ ਵਾਹਨ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਪੱਤਰਕਾਰ ਬੱਗਾ ਸਿਲਕਿਆਨਾ ਨਾਲ ਜਗਜੀਤ ਸਿੰਘ ਪੱਟੀ ਦੀ ਵਿਸ਼ੇਸ਼ ਰਿਪੋਰਟ।
ਬਰਮਾ।
ਤੇ ਜਿਹੜਾ ਐਕਸੀਡੈਂਟ ਹੋਇਆ, ਤੁਸੀਂ ਆਏ ਕਿੱਥੋਂ ਸੀ ਭਾਜੀ?
ਮੈਂ ਤਾਂ ਉੱਧਰ ਤੋਂ ਆਉਂਦੇ ਸੀ।
ਅੱਛਾ, ਇਹ ਜਿਹੜਾ ਬਰਮਾ ਸਮਰਾਲੇ ਦੇ ਕੋਲ ਜਿਹੜਾ?
ਹਾਂਜੀ।
ਅੱਛਾ, ਤੇ ਕਾਹਦੇ ਨਾਲ ਟਕਰਾਏ ਆ ਭਾਜੀ ਤੁਸੀਂ?
ਮੋਟਰਸਾਈਕਲ ਬਚਾਉਂਦੇ ਬਚਾਉਂਦੇ ਦਰਖਤ 'ਚ ਵੱਜੀ।
ਅੱਛਾ, ਦਰਖਤ 'ਚ ਵੱਜੀ ਆ?
ਹਾਂਜੀ।
ਓਕੇ, ਇੱਕ ਉੱਥੇ ਬੱਸ ਵੀ ਖੜੀ ਸੀ, ਬੱਸ ਦਾ ਤਾਂ ਨਹੀਂ ਕੋਈ ਵਿੱਚ ਰੋਲ ਲਗਾ?
ਨਾ ਜੀ।
ਓਕੇ, ਕਿੰਨੇ ਕਿੰਨੇ ਜਣੇ ਸੀ ਉਹ ਗੱਡੀ ਵਿੱਚ ਤੁਸੀਂ?
ਤਿੰਨ ਅਸੀਂ ਆ, ਮੰਮੀ, ਭੈਣ, ਛੋਟੀ ਭੈਣ। ਤਿੰਨ, ਛੇ।
ਛੇ ਜਣੇ ਆ ਨਾ ਗੱਡੀ 'ਚ? ਓਕੇ, ਬਸ।